ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ ਘਰਾਂ ਨੂੰ ਆਉਣਾ। ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ ਘਰਾਂ ਨੂੰ ਆਉਣਾ।
ਦਿੱਲੀ ਵੱਲੇ ਜਾਣ ਵਾਲਿਓ।
ਛਾਤੀ ਨਾਲ ਲਗਾ ਕੇ ਪੁੱਤਰਾ, ਦਾਦੀ ਆਖਦੀ ਸੁਣੀ ਮੇਰੇ ਸ਼ੇਰਾ।
ਜਿੰਨਾ ਚਿਰ ਜਿੱਤ ਨਾ ਮਿਲੇ ਬਹਿ ਨੀ ਪੋਤਿਆ ਲਗਾ ਕੇ ਦਿੱਲੀ ਡੇਰਾ।
ਜੋਰਾਵਰ ਫਤਿਹ ਸਿੰਘ ਨੂੰ ਯਾਦ ਰੱਖਿਓ ਨਾ, ਦਿਲ ਚੋਂ ਭੁਲਾਉਣਾ। ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ ਘਰਾਂ ਨੂੰ ਆਉਣਾ।
ਦਿੱਲੀ ਵੱਲੇ ਜਾਣ ਵਾਲਿਓ।
ਹੱਕਾਂ ਦੀ ਆਜ਼ਾਦੀ ਵਾਸਤੇ ਮਾਂ ਨੇ ਤੋਰ ਦਿੱਤਾ ਪੁੱਤਰ ਪਿਆਰਾ।
ਹਾਕਮਾਂ ਦੀ ਆੜ ਪੰਨਣੀ ਲਾ ਕੇ ਜੰਜ ਵਾਲੀ ਜੰਗ ਸਰਦਾਰਾ।
ਕਿਰਤੀ ਕਿਸਾਨ ਵੀਰਾਂ ਦਾ ਹਾਲ ਸੁੱਤੀ ਸਰਕਾਰ ਨੂੰ ਸੁਣਾਉਣਾ। ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ ਘਰਾਂ ਨੂੰ ਆਉਣਾ। ਦਿੱਲੀ ਵੱਲੇ
ਜਾਣ ਵਾਲਿਓ।
ਭੈਣ ਕਹਿੰਦੀ ਵੀਰ ਪਿਆਰਿਆ, ਸਦਾ ਰੱਖਣੀ ਕਾਇਮ ਸਰਦਾਰੀ।
ਗੋਡੇ ਪਰ ਆਉਣਾ ਤਾਰ ਕੇ ਤੇਰੇ ਦੇਸ਼ ਦਾ ਪੀਐਮ ਅੰਕਾਰੀ।
ਓਹੋ। ਗਰਮੀ ਤੇ ਠੰਡ ਚੱਲ ਕੇ, ਗਰਮੀ ਤੇ ਠੰਡ ਚੱਲ ਕੇ, ਝੰਡਾ ਕਿਰਤੀਆਂ ਦਾ ਗੁੱਜਾ ਹੈ ਚਲਾਉਣਾ। ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ ਘਰਾਂ ਨੂੰ ਆਉਣਾ।
ਦਿੱਲੀ ਵੱਲੇ ਜਾਣ ਵਾਲਿਓ।
ਸਿਰ ਸਾਲੂ ਸਗਣਾ ਦਾ ਵੀਣੀ ਵਿੱਚ ਸੀ ਸੁਹਾਗ ਚੂੜਾ ਪਾਇਆ।
ਬਾਂਹ ਫੜ ਕੇ ਸੁਹਾਗ ਦੀ ਇਹ ਉਹ ਪਤਨੀ ਨੇ ਆਖ ਸੁਣਾਇਆ।
ਸ਼ਾਂਤਮਈ ਜੰਗ ਲੜ ਕੇ, ਸ਼ਾਂਤਮਈ ਜੰਗ ਲੜ ਕੇ, ਵੱਡਾ ਹੈਂਕੜੀ ਮੈਦਾਨ ਵਿੱਚ ਢਾਉਣਾ। ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ
ਘਰਾਂ ਨੂੰ ਆਉਣਾ। ਦਿੱਲੀ ਵੱਲੇ ਜਾਣ ਵਾਲਿਓ।
ਬਸ ਫੇਰ ਦਿੱਲੀ ਵੱਲ ਨੂੰ ਜਾਣਾ ਕਿਰਤੀ ਸੀ ਘੱਤ ਕੇ ਵਹੀਰਾ।
ਸਿੰਘੂਆਂ ਤੇ ਟਿੱਕਰੀ ਨੂੰ ਜਾ ਕੇ ਮੱਲਿਆ ਬਹਾਦਰ ਵੀਰਾ।
ਓਹੋ। ਚਾਰੇ ਪਾਸਿਓਂ ਆਗੇ ਚੜ ਕੇ, ਚਾਰੇ ਪਾਸਿਓਂ ਆਗੇ ਚੜ ਕੇ, ਘੇਰਾ ਮੌਜੀਆਂ ਅਗਾਲਿਓ ਪਾਉਣਾ। ਦਿੱਲੀ ਵੱਲੇ ਜਾਣ ਵਾਲਿਓ, ਜੰਗ ਜਿੱਤ ਕੇ ਘਰਾਂ ਨੂੰ ਆਉਣਾ। ਦਿੱਲੀ ਵੱਲੇ ਜਾਣ ਵਾਲਿਓ।